ਲਾਈਵ ਆਪਾਂ ਹੋ ਗਏ ਹਾਂ ਤਲਵੰਡੀ ਟਰੈਕਟਰ ਮੇਲੇ ਤੋਂ ਤੇ ਤੁਹਾਨੂੰ ਜਾਨ ਦੱਸਾਂਗੇ ਇਕੱਲੇ ਇਕੱਲੇ ਟਰੈਕਟਰ ਦਾ ਰੇਟ, ਮਾਡਲ ਤੇ ਮੰਡੀ ਲੱਗਦੀ ਹੈ ਬੁੱਧਵਾਰ। ਜਦੋਂ ਆਪਣੇ ਭਰਾ ਜੁੜ ਗਏ ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਸ਼ੁਰੂ ਕਰ ਦਿਆਂਗੇ ਹਨਾ। ਤੇ ਟਾਈਮ ਦੁਪਹਿਰ ਦਾ ਹੋ ਚੁੱਕਿਆ ਹੈ ਤੇ ਮੇਲਾ ਜਿਹੜਾ ਇਸ ਟਾਈਮ ਪੂਰੇ ਪੀਕ ਤੇ ਹੈ। ਉਹਦਾ ਰੀਜ਼ਨ ਇਹੀ ਹੈ ਕਿ ਅੱਗੇ ਸੀਜ਼ਨ ਆਈ ਜਾਂਦਾ ਹੈ ਕਣਕ ਦਾ ਹਨਾ, ਤੂੜੀ ਵਾਲੀਆਂ ਮਸ਼ੀਨਾਂ, ਟਰੈਕਟਰ ਤੇ ਆਡੀਅੰਸ ਤੁਸੀਂ ਦੇਖ ਲਓ ਹਨਾ ਕਿੰਨੀ ਫਿਰਦੀ ਹੈ ਨਾ। ਲਾਈਵ ਆਪਾਂ ਸ਼ੁਰੂ ਕਰ ਦਿਆਂਗੇ, ਜੁੜ ਜਾਂਦੇ ਆਡੀਅੰਸ ਨੂੰ ਆਪਣੇ ਆਪਣੇ ਭਰਾਵਾਂ ਨੂੰ ਹਨਾ। ਤੇ ਉਸ ਤੋਂ ਬਾਅਦ ਦੱਬ ਕੇ ਸ਼ੇਅਰ ਮਾਰਦੇ ਦੋਸਤੋ ਲਾਈਵ ਆਪਣਾ ਹਨਾ। ਤੇ ਬਾਕੀ ਤੁਹਾਨੂੰ ਟਰੈਕਟਰ ਦੇ ਇਕੱਲੇ ਸ਼ੁਰੂ ਕਰਦੇ ਹਾਂ ਆਪਾਂ ਇਸ ਤੋਂ। ਅੱਠ ਸੌ ਪਚਵੰਜਾ ਆ ਗਿਆ, ਇੱਕੀ ਮਾਡਲ, ਟੌਪ ਚ ਆ ਗਿਆ, ਸੱਤ ਪੈਂਹਠ ਡਿਮਾਂਡ ਹੈ, ਥ੍ਰੀ ਸਪੀਡ ਡਬਲ ਡਿਸਟ੍ਰੀਬਿਊਟਰ ਤੇ ਪੰਜ ਸੌ ਇਕੱਤੀ ਘੰਟਾ ਚੱਲਿਆ ਹੋਇਆ ਸਾਰਾ। ਨੰਬਰ ਪੰਜਾਬ ਆ ਗਿਆ, ਪੀ ਬੀ ਸੱਠ ਹਨਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ ਨਾ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ। ਸੋਨਾਲੀਕਾ ਸੱਤ ਸੌ ਪੰਜਾਹ ਦੀ ਗੱਲ ਕਰੀਏ ਤਾਂ ਅਠਾਰਾਂ ਮਾਡਲ ਆ ਤੇ ਪੰਜ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਨਾ। ਪੰਜ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਆ। ਸਤਾਰਾਂ ਮਾਡਲ ਆ ਗਿਆ, ਟੌਪ ਮਾਡਲ 'ਚ ਇਹ ਆ ਗਿਆ, ਪਚਵੰਜਾ horse power, three speed double distributor ਇਹਦਾ ਆ ਗਿਆ। ਵੀਡੀਓ ਸ਼ੇਅਰ ਕਰੀ ਚਲੋ ਦੱਬ ਦੱਬ ਕੇ। ਅੱਗੇ ਆ ਗਿਆ ਛੱਤੀ ਸੌ ਫੋਰਡ। ਤੇ ਫੋਰਡ ਦੀ ਗੱਲ ਕਰੀਏ ਤਾਂ ਆਪਾਂ ਇਕਾਨਵੇਂ ਮਾਡਲ ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਤੇ ਸੂਰਜ ਇੱਥੇ ਸਾਹਮਣੇ ਦੋਸਤੋ, ਥੋੜੀ ਕਲੀਅਰਟੀ 'ਚ ਪ੍ਰੋਬਲਮ ਆ ਸਕਦੀ ਹੈ ਨਾ। ਉਸ ਤੋਂ ਅੱਗੇ ਆ ਗਿਆ ਸੋਨਾਲੀਕਾ ਡੀ ਸੀ ਸੱਤ ਸੌ ਚਾਲੀ ਡੀ I, ਦੋ ਹਜ਼ਾਰ ਮਾਡਲ ਹੈ, ਡਬਲ ਕਲੱਚ ਆ ਗਿਆ, ਡੇਢ ਲੱਖ ਰੁਪਏ, ਇੱਕ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਨਾ। ਉਸ ਤੋਂ ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਪੀ ਬੀ ਪਚਵੰਜਾ ਨੰਬਰ ਹੈ, ਪੰਜਾਬ, ਦੋ ਹਜ਼ਾਰ ਮਾਡਲ ਹੈ, ਦੋ ਲੱਖ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਹੈ। ਅੱਗੇ ਮਸ਼ੀਨ ਆ ਗਈ ਉੱਨੀ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਹਰਿਆਣਾ ਨੰਬਰ ਹੈ, ਦੋ ਲੱਖ ਤੀਹ ਹਜ਼ਾਰ ਡਿਮਾਂਡ ਹੈ ਤੇ ਦੋ ਹਜ਼ਾਰ ਇੱਕ ਮਾਡਲ ਆ ਗਿਆ। ਛੱਤੀ ਸੌ ਫੋਰਡ ਆ ਗਿਆ, ਛਿਆਸੀ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ, ਡਬਲ ਕਲੱਚ ਇਹ ਆ ਗਿਆ। ਬੱਤੀ ਤੀਹ ਆ ਗਿਆ ਫੋਰਡ ਹਾਲੈਂਡ, ਦੋ ਹਜ਼ਾਰ ਦੋ ਮਾਡਲ ਹੈ ਤੇ ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਦੱਬ ਕੇ ਸ਼ੇਅਰ ਕਰੀ ਚੱਲਿਓ। ਕੰਡੀ ਮੰਡੀ ਕੀ ਹਾਲ ਹੈ? ਤੇ ਅੱਗੇ ਆ ਗਿਆ ਆਇਸ਼ਰ ਮਾਡਲ ਪੰਦਰਾਂ, ਡਿਮਾਂਡ ਹੈਗੀ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਨਾ। ਵੀਡੀਓ ਸ਼ੇਅਰ ਕਰੀ ਚੱਲਿਓ ਦੱਬ ਕੇ। ਸਵਰਾਜ ਆ ਗਿਆ ਸੋਲਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। ਆਪਣਾ ਪੇਜ ਹੈ ਜਿਹੜਾ ਉਹਨੂੰ ਸਬਸਕ੍ਰਾਈਬ ਕਰ ਲਿਓ, ਢਿੱਲੋਂ ਬਾਈ DHILLON SUKHLADHI ALE ਨੂੰ। ਚੁਰਾਸੀ ਪਚਾਸੀ ਜਿਹੜੇ ਆਪਣੇ ਭਰਾ ਉਹ ਜੁੜੇ ਬੈਠੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੁੜਨ ਵਾਲਾ। ਸੋਲਾਂ ਮਾਡਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਚਾਰ ਲੱਖ ਅਠਾਈ ਹਜ਼ਾਰ ਰੁਪਏ ਡਿਮਾਂਡ ਇਹਦੀ ਆ ਗਈ। ਤੇ ਅੱਗੇ ਆ ਗਿਆ ਸੱਤ ਸੌ ਚਾਲੀ ਡੀ ਸੀ, ਪਹਿਲਾਂ ਹਾਲਤ ਦੇਖ ਲਓ ਇਹਦੀ ਹੈ ਨਾ। ਛੇ ਮਾਡਲ ਹੈ ਤੇ ਡਿਮਾਂਡ ਇਹਦੀ ਹੈਗੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਇਹਦੀ ਰੱਖ ਰੱਖੀ ਹੈ ਬਾਈ। ਪੰਜਾਬ ਨੰਬਰ ਹੈ। ਵੀਡੀਓ ਸ਼ੇਅਰ ਕਰੀ ਚੱਲਿਓ ਦੱਬ ਕੇ, ਦੱਬ ਕੇ ਸ਼ੇਅਰ ਕਰੀ ਚੱਲਿਓ, ਜਿੰਨੇ ਸ਼ੇਅਰ ਤੇ ਉਨੇ ਟਰੈਕਟਰ। ਤੇ ਆਹ ਦੇਖੋ ਲਾਲ ਕੁੜਤੇ ਪਜਾਮੇ 'ਚ ਖਤਰਨਾਕ ਬਣਿਆ ਫਿਰਦਾ ਬੰਦਾ ਸਾਡਾ ਹਨਾ। ਉਸ ਤੋਂ ਅੱਗੇ ਸ਼ੁਰੂ ਕਰਦੇ ਆ। ਮੈਂ ਬਸ ਆ ਲਾਈਵ ਖੜਦਾ ਆ ਕੇ ਖਾਨਾ। ਤੇ ਉਸ ਤੋਂ ਅੱਗੇ ਆ ਗਿਆ ਅੱਠ ਸੌ ਪਚਵੰਜਾ, ਹੁੰਦਾ ਘੋੜੇ ਤੇ ਕਤੀੜਾਂ ਵਿੱਚ ਫਰਕ ਬੜਾ। ਵਾਹ ਵੀ ਵਾਹ, ਕਿਆ ਸ਼ੇਰ ਲਿਖਾਇਆ ਕਿਸੇ ਬੰਦੇ ਨੇ। ਦੋ ਹਜ਼ਾਰ ਵੀਹ ਮਾਡਲ ਹੈ, ਵੀਹ ਮਾਡਲ ਹੈ ਦੋਸਤੋ, ਤੇ ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਤੇ ਹਰਿਆਣਾ ਨੰਬਰ ਆ ਗਿਆ ਨਾ। ਵੀਹ ਮਾਡਲ ਹੈ, ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਤੇ ਹਰਿਆਣਾ ਨੰਬਰ ਆ ਗਿਆ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। ਤੇ ਸਵਰਾਜ ਆ ਗਿਆ, ਕਹਿੰਦੇ ਕਦੇ ਇਹਨਾਂ ਸਵਰਾਜਾਂ ਦਾ ਵੀ ਟਾਈਮ ਹੁੰਦਾ ਸੀਗਾ ਨਾ। ਬਾਨਵੇਂ ਮਾਡਲ ਹੈ ਤੇ ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ, ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਇਆ, ਕੁਛ ਵੀ ਡਿਮਾਂਡ ਨਹੀਂ ਟਰੈਕਟਰ ਦੀ, ਹੈ ਨਾ। ਸ਼ੇਅਰ ਕਰੀ ਚੱਲਿਓ। ਉਸ ਤੋਂ ਅੱਗੇ ਆ ਗਿਆ ਅਠਾਨਵੇਂ ਮਾਡਲ ਦਾ ਫਾਰਮ ਟਰੈਕ ਸੱਠ ਆ ਗਿਆ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਦੱਬ ਕੇ ਸ਼ੇਅਰ ਕਰੀ ਚੱਲਿਓ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਦਸ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਹੈ। ਆਇਸ਼ਰ ਆ ਗਿਆ ਚੁਰਾਨਵੇਂ ਮਾਡਲ, ਪੀ ਬੀ ਪੰਤਾਲੀ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਆਇਸ਼ਰ ਤਿਰਾਨਵੇਂ ਮਾਡਲ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ, ਪੰਜਾਬ ਨੰਬਰ ਇਹ ਹੈ। ਮੈਸੀ ਆ ਗਿਆ, ਮੈਸੀ ਤੁਸੀਂ ਦੇਖ ਲਓ, ਬਾਨਵੇਂ ਮਾਡਲ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਬਾਈ ਮਾਡਲ ਆਇਸ਼ਰ ਆ ਗਿਆ, ਬਾਈ ਮਾਡਲ, ਚਾਰੇ ਟਾਇਰ ਨਵੇਂ ਹੈ। ਵੀਡੀਓ ਦੱਬ ਕੇ ਸ਼ੇਅਰ ਲਗਾ ਰਹੇ। ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈਗੀ ਹੈ, ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਬਾਈ ਮਾਡਲ ਹੈ ਨਾ। ਦੱਬ ਕੇ ਸ਼ੇਅਰ ਖਿੱਚੀ ਚੱਲੋ, ਹਨਾ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਉਦੋਂ ਅੱਗੇ ਆ ਗਿਆ ਆਇਸ਼ਰ ਆ ਗਿਆ ਪਚਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਹੈ। ਸਵਰਾਜ ਆ ਗਿਆ ਸੱਤ ਸੌ ਚੁਤਾਲੀ ਐਕਸ ਟੀ, ਬਾਈ ਮਾਡਲ, ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ। ਸੋਨਾਲੀਕਾ ਆ ਗਿਆ ਪੈਂਤੀ, ਬਾਈ ਮਾਡਲ ਹੈ ਤੇ ਡਿਮਾਂਡ ਹੈਗੀ ਹੈ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ।
ਹਾਰ ਪਾ ਕੇ ਲੈ ਜੀ ਭਾਵੇਂ ਜਾਂਦਾ।
ਸਹੀ ਗੱਲ ਆ, ਹਾਰ ਪੈ ਜਾਣਗੇ ਇਹਦੇ। ਅੱਗੇ ਢੱਕ ਰੱਖਿਆ, ਸਤਾਰਾਂ ਮਾਡਲ ਹੈ, ਪੰਜ ਲੱਖ, ਟਾਇਰ ਨਾਲ ਦੇ ਬਈ ਇਹਦੇ, ਸਪੈਸ਼ਲ ਨੋਟ, ਟਾਇਰ ਨਾਲ ਦੇ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਛੇ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ, ਹਨਾ। ਵੀਡੀਓ ਸ਼ੇਅਰ ਕਰੀ ਚੱਲਿਓ। ਹਰਿਆਣਾ ਨੰਬਰ ਆ ਗਿਆ ਇਹ, ਦੂਸਰਾ ਵੀ ਹਰਿਆਣਾ ਨੰਬਰ ਆ ਗਿਆ, ਫੋਰ ਡਬਲ ਕਲੱਚ ਹੈ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਦੋ ਹਜ਼ਾਰ ਮਾਡਲ ਹੈ। ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਸ਼ੇਅਰ ਕਰ ਦਿਓ। ਤੇ ਉਸ ਤੋਂ ਅੱਗੇ ਆ ਗਿਆ ਪੰਜ ਸੌ ਪਚੱਤਰ ਆ ਗਿਆ ਡੀ I, ਤਿਰਾਨਵੇਂ ਮਾਡਲ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਹੈ ਕਿੰਨੇ ਦਾ? ਇੱਕ ਪੰਦਰਾਂ ਦਾ।
ਹਾਂ, ਇੰਜਣ ਦਾ ਕੰਮ ਹੋਇਆ, ਬਿੱਲ ਹੈਗੇ।
ਇੰਜਨ ਦਾ ਕੰਮ ਹੈ, ਬਿੱਲ ਹੈਗੇ ਆ।
ਹਾਂ, ਇੰਜਣ ਦਾ ਤਾਜ਼ਾ ਕੰਮ ਹੋਇਆ, ਬਿੱਲ ਹੈ ਆਪਣੇ ਕੋਲ।
ਅੱਛਾ, ਤੇ ਫੋਨ ਨੰਬਰ?
ਚੁਰਾਨਵੇਂ ਇੱਕ ਸੌ ਸੱਤਰ ਉਨਾਹਠ ਛੇ ਸੌ ਚੌਂਹਠ।
ਅੱਛਾ। ਚੁਰਾਨਵੇਂ ਇੱਕ ਸੌ ਸੱਤਰ
ਉਨਾਹਠ ਛੇ ਸੌ ਚੌਂਹਠ।
ਉਨਾਹਠ ਛੇ ਸੌ ਚੌਂਹਠ। ਲਓ ਵੀ ਦੋਸਤੋ, ਬਾਈ ਕਹਿੰਦਾ ਇੱਕ ਲੱਖ ਪੰਦਰਾਂ ਹਜ਼ਾਰ ਦਾ ਹੀ ਦੇ ਦਾਂਗੇ ਨਾ। ਅੱਗੇ ਆ ਗਿਆ ਫਾਰਮ ਟਰੈਕ ਨੜਿਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ। ਫਾਰਮ ਟਰੈਕ ਪੰਤਾਲੀ ਆ ਗਿਆ ਦੋਸਤੋ, ਫਾਰਮ ਟਰੈਕ ਪੰਤਾਲੀ ਆ ਗਿਆ। ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਪਚਾਨਵੇਂ ਮਾਡਲ ਹੈ ਤੇ ਡਿਮਾਂਡ ਇਹਦੀ ਹੈਗੀ ਹੈ ਦੋ ਲੱਖ ਪੂਰਾ, ਪੂਰਾ ਦੋ ਲੱਖ ਹੈ। ਵੀਡੀਓ ਸ਼ੇਅਰ ਕਰੀ ਚੱਲੋ ਦੱਬ ਕੇ। ਤੇ ਉਸ ਤੋਂ ਅੱਗੇ ਆ ਗਿਆ ਦੋ ਸੌ ਪੈਂਹਠ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਪੂਰਾ ਇਹਦਾ। ਛੱਤੀ ਸੌ ਦਸ ਆ ਗਿਆ, ਛੱਤੀ ਸੌ ਦਸ ਫੁੱਟ, ਉਨਾਨਵੇਂ ਮਾਡਲ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਦੱਬ ਕੇ ਖਿੱਚਦੇ, ਸ਼ੇਅਰ ਦੱਬ ਕੇ ਕਰੀ ਚੱਲਿਓ ਹਨਾ, ਦੱਬ ਕੇ ਸ਼ੇਅਰ ਕਰੀ ਚੱਲਿਓ। ਤੇ ਉਸ ਤੋਂ ਅੱਗੇ ਤੁਹਾਨੂੰ ਮੈਂ ਡੀ I ਦਿਖਾਉਣੇ ਆ ਦੋ ਸੌ ਪੈਂਹਠ, ਡੀ I ਦੋ ਸੌ ਪੈਂਹਠ ਦੀ ਨਾ ਗੱਲ ਕਰੀਏ ਤੇ ਕਹਿੰਦੇ ਫਿਰ ਇਹ ਤਾਂ ਬੱਲੇ ਬੱਲੇ ਆ ਨਾ। ਤੇ ਇਹਦਾ ਰੇਟ ਹੈਗਾ ਜੀ ਚਾਰ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ ਤੇ ਦੋ ਹਜ਼ਾਰ ਇੱਕੀ ਮਾਡਲ ਹੈ। ਚਾਰ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ, ਦੋ ਲੱਖ ਇੱਕੀ, ਦੋ ਹਜ਼ਾਰ ਇੱਕੀ ਮਾਡਲ ਹੈ, ਵੀਹ ਸੌ ਇੱਕੀ ਮਾਡਲ ਹੈ, ਯਾਨੀ ਕਿ ਚਾਰ ਪੁਆਇੰਟ ਸਾਢੇ ਚਾਰ ਡਿਮਾਂਡ ਹੈ ਹਨਾ। ਦੱਬ ਕੇ ਸ਼ੇਅਰ ਕਰੀ ਚੱਲਿਓ। ਅੱਗੇ ਆ ਗਿਆ ਅਰਜਨ ਨੋਵੋ ਛੇ ਸੌ ਪੰਜ ਡੀ I, ਅਠਾਰਾਂ ਮਾਡਲ ਹੈ, ਪੰਜ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ। ਕਨੋਪੀ ਲੱਗੀ ਹੋਈ ਹੈ, ਡਬਲ ਵੱਡਾ ਮਿਊਜ਼ਿਕ ਸਿਸਟਮ ਹੈ। ਵੀਡੀਓ ਸ਼ੇਅਰ ਕਰੀ ਚੱਲਿਓ, ਦੱਬ ਕੇ ਸ਼ੇਅਰ ਦੱਬ ਕੇ ਕਰ ਦਿਓ। ਉਸ ਤੋਂ ਅੱਗੇ ਆ ਗਿਆ ਫਾਰਮ ਟਰੈਕ ਪੰਤਾਲੀ, ਪੰਤਾਲੀ ਆ ਗਿਆ, ਦੋ ਹਜ਼ਾਰ ਚਾਰ ਮਾਡਲ, ਦੋ ਹਜ਼ਾਰ ਚਾਰ ਮਾਡਲ ਹੈਗਾ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਨਾ। ਤੇ ਉਸ ਤੋਂ ਬਾਅਦ ਆ ਗਿਆ ਫਾਰਮ ਟਰੈਕ ਚੈਂਪੀਅਨ ਪੈਂਤੀ। ਜੇ ਆਪਾਂ ਪੈਂਤੀ ਦੀ ਗੱਲ ਕਰੀ ਨਾ, ਪੈਂਤੀ ਛੇ ਮਾਡਲ ਆ ਗਿਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਪਾਸੇ ਹਨਾ, ਤੁਹਾਨੂੰ ਟਰੈਕਟਰ ਦਿਖਾਉਣੇ ਆ ਘੈਂਟ, ਫੁੱਲ ਘੈਂਟ ਟਰੈਕਟਰ ਦਿਖਾਉਣੇ ਆ ਤੁਹਾਨੂੰ ਹਨਾ। ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰੀ ਚੱਲੋ ਦੱਬ ਕੇ ਤੇ ਲਾਈਵ ਤੇ ਜੁੜੇ ਰਹੋ,
ਬ੍ਰੈਂਡ ਟਰਾਈ ਲਾਉਣ ਦੀ ਸਪੀਡ ਬਹੁਤ ਵਧੀਆ।
ਲਾਈਵ ਨਾ ਕੱਟੇ ਦੋਸਤੋ, ਲਾਈਵ ਤੇ ਜੁੜੇ ਰਹੋ। ਤੁਹਾਨੂੰ ਆਪਾਂ ਦੂਸਰੇ ਪਾਸੇ ਜਾਂਦੇ ਹਾਂ, ਹੁਣ ਇੱਦੋਂ ਵੀ ਟੌਪ ਦੇ ਟਰੈਕਟਰ ਦਿਖਾਉਣੇ ਆ, ਜਮਾਂ ਨਵੇਂ ਟਰੈਕਟਰ ਦਿਖਾਵਾਂਗੇ ਤੁਹਾਨੂੰ ਨਾ। ਇੱਕ ਵਾਰੀ ਲੰਘਣ ਨੂੰ ਥਾਂ ਤੇ ਆ ਜਾਓ, ਆ ਜਾਓ ਵੀ। ਇੱਥੋਂ ਸ਼ੁਰੂ ਕਰਦੇ ਹਾਂ ਸਵਰਾਜ ਐਕਸ ਟੀ ਤੋਂ। ਪੀ ਵੀ ਤੀਹ ਨੰਬਰ ਹੈ, ਇੱਕੀ ਮਾਡਲ ਹੈ, ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਨਾ। ਦੱਬ ਕੇ ਸ਼ੇਅਰ ਕਰ ਦੇ ਦੋਸਤੋ। ਉਸ ਤੋਂ ਅੱਗੇ ਆ ਗਿਆ ਛੱਤੀ ਤੀਹ। ਛੱਤੀ ਤੀਹ ਦੀ ਗੱਲ ਕਰੀਏ ਤਾਂ ਆਪਾਂ ਛੱਤੀ ਤੀਹ ਆ ਗਿਆ, ਸਤਾਰਾਂ ਮਾਡਲ ਹੈ, ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਟੌਪ ਮਾਡਲ ਆ ਗਿਆ ਇਹ ਨਾ। ਉਸ ਤੋਂ ਅੱਗੇ ਆ ਗਿਆ ਸਵਰਾਜ ਐਫ ਈ, ਇੱਕੀ ਮਾਡਲ ਹੈ, ਛੇ ਲੱਖ ਪੰਦਰਾਂ ਹੈ। ਲੈ ਇਹਦੀ ਵੀ ਦੇਖ ਲਓ ਯਾਰ, ਕੋਈ ਗਾਣਾ ਗੁਣਾ ਸੁਣਾ ਦੇ ਜਾਂਦਾ ਫਿਰ।
ਗਾਣਾ ਤਾਂ ਆਉਂਦਾ ਨਹੀਂ।
ਆਉਂਦਾ ਨਹੀਂ ਕੋਈ ਗਾਣਾ? ਅੱਛਾ। ਤੇ ਉਸ ਤੋਂ ਅੱਗੇ ਆ ਗਿਆ ਪਚਵੰਜਾ ਸੌ ਹਾਲੈਂਡ, ਨੌ ਮਾਡਲ ਹੈ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਉਸ ਤੋਂ ਅੱਗੇ ਗੱਲ ਕਰੀਏ ਤਾਂ ਅੱਗੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਸਰਪੰਚ ਮਾਡਲ ਚ ਆ ਗਿਆ ਹਨਾ ਇਹ। ਸਰਪੰਚ ਮਾਡਲ ਆ ਗਿਆ, ਪੰਜ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ। ਉਸ ਤੋਂ ਬਾਰਾਂ ਮਾਡਲ ਆਇਸ਼ਰ ਆ ਗਿਆ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ। ਅੱਗੇ ਆ ਗਿਆ ਦੋ ਸੌ ਪੈਂਹਠ, ਦੋ ਹਜ਼ਾਰ ਇੱਕ ਮਾਡਲ ਹੈ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਹਨਾ। ਦੱਬ ਕੇ ਸ਼ੇਅਰ ਕਰ ਦਿਓ ਦੋਸਤੋ। ਉਸ ਤੋਂ ਅੱਗੇ ਆ ਗਿਆ ਨੜਿਨਵੇਂ ਮਾਡਲ ਸਵਰਾਜ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਸ਼ੇਅਰ ਖਿੱਚੀ ਚੱਲਿਓ। ਤੇ ਉਸ ਤੋਂ ਅੱਗੇ ਆ ਗਿਆ ਸਵਰਾਜ ਸੱਤ ਸੌ ਚੌਵੀ,
ਕਿਵੇਂ ਦੱਸ ਗਏ?
ਸੱਤ ਸੌ ਚੌਵੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਨਾ। ਉਸ ਤੋਂ ਅੱਗੇ ਆ ਗਿਆ ਫਾਰਮ ਟਰੈਕ ਪੰਤਾਲੀ, ਦੋ ਮਾਡਲ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਛੱਤੀ ਸੌ ਫੋਰਡ, ਨੱਬੇ ਮਾਡਲ ਹੈ, ਇੱਕ ਲੱਖ ਤੇ ਸਤਾਹਠ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਨਾ।